ਵਾਰੀ ਇੱਕ ਰਾਜਾ ਨਾ ਇੱਕ ਸ਼ਿਕਾਰ ਖੇਡਣ ਲਈ ਇੱਕ ਜੰਗਲ 'ਚ ਚਲਾ ਗਿਆ। ਉੱਥੇ ਕੀ ਵੇਖਦਾ ਵੀ ਇੱਕ ਚਿੜੀ ਆ, ਬੜੀ ਚਮਕਦੀ ਚਮਕਦੀ ਆ। ਉਸਨੇ ਉਸ ਨੂੰ ਫੜਨ ਦੀ ਬੜੀ ਕੋਸ਼ਿਸ਼ ਕੀਤੀ ਅਤੇ ਸਫਲ ਹੋ ਗਿਆ, ਫੜ ਕੇ ਘਰੇ ਲਿਆਇਆ ਅਤੇ ਉਸ ਨੂੰ ਪਿੰਜਰੇ ਵਿੱਚ ਬੰਦ ਕਰਤਾ। ਅਤੇ ਚਿੜੀ ਕਹਿਣ ਲੱਗੀ, ਉਹ ਹੈਰਾਨ ਹੋ ਗਿਆ ਵੀ ਚਿੜੀ ਬੋਲਦੀ ਸੀ। ਚਿੜੀ ਕਹਿਣ ਲੱਗੀ ਵੀ ਤੂੰ ਮੈਨੂੰ ਛੱਡ ਦੇ, ਉਹ ਮੈਂ ਤੈਨੂੰ ਨਾ ਬਹੁਤ ਤੇਰੀ ਜ਼ਿੰਦਗੀ ਦੇ ਵਿੱਚ ਆਉਣ ਵਾਲੀਆਂ ਅਤੇ ਤੇਰੀ ਜ਼ਿੰਦਗੀ ਨੂੰ ਸੁਖੀ ਰੱਖਣ ਵਾਲੀਆਂ ਕੁਝ ਕੁ ਗੱਲਾਂ ਤੈਨੂੰ ਮੈਂ ਦੱਸਾਂਗੀ, ਜੇ ਤੂੰ ਮੈਨੂੰ ਛੱਡ ਦੇਗਾ। ਉਹ ਕਹਿੰਦਾ, ਚੱਲ ਦੱਸ। ਉਹ ਕਹਿੰਦੀ ਵੀ ਇੱਕ ਤਾਂ ਬੀਤਿਆ ਹੋਇਆ ਸਮੇਂ ਨੂੰ ਯਾਦ ਕਰਕੇ ਕਦੇ ਵੀ ਪਛਤਾਉਣਾ ਨਹੀਂ ਚਾਹੀਦਾ ਅਤੇ ਨੰਬਰ ਦੋ, ਹੱਥ 'ਚ ਆਇਆ ਸ਼ਿਕਾਰ ਕਦੇ ਵੀ ਛੱਡਣਾ ਨਹੀਂ ਚਾਹੀਦਾ, ਇੱਕ ਲਾਲਚ 'ਚ ਨਹੀਂ ਆਉਣਾ ਚਾਹੀਦਾ। ਇਹ ਗੱਲਾਂ ਦੱਸ ਕੇ ਜਦੋਂ ਹੀ ਉਸ ਨੇ ਇੱਕ ਗੱਲ ਦੱਸੀ, ਕਹਿੰਦੀ ਮੈਨੂੰ ਥੋੜ੍ਹਾ ਜਿਹਾ ਵੀ ਕੱਸ ਕੇ ਨਾ ਫੜ, ਢਿੱਲਾ ਛੱਡ ਦੇ। ਜਿਉਂ ਹੀ ਉਹਨੂੰ ਢਿੱਲਾ ਛੱਡਿਆ ਅਤੇ ਉਹ ਫੜ ਕਰਕੇ ਉੱਡ ਗਈ। ਉੱਡ ਗਈ ਅਤੇ ਉੱਡਦੀ ਹੋਈ ਕਹਿੰਦੀ ਵੀ ਮੇਰੇ ਢਿੱਡ ਦੇ ਵਿੱਚ ਦੋ ਹੀਰੇ ਸੀ ਅਤੇ ਜੇ ਮੈਂ ਤੇਰੇ ਕੋਲ ਰਹਿ ਜਾਂਦੀ ਤਾਂ ਉਹ ਤੂੰ ਹੀਰੇ ਮੇਰੇ ਲੈ ਸਕਦਾ ਸੀਗਾ। ਅਤੇ ਉਸ ਨੇ ਪਹਿਲਾਂ ਉਹ ਆਂਹਦੀ ਵੀ ਤੂੰ ਇੰਨਾ ਬੇਵਕੂਫ ਸੀ, ਮੈਂ ਕਦੇ ਵੀ ਨਹੀਂ ਸੋਚਿਆ ਸੀ। ਮੈਂ ਤੈਨੂੰ ਦੱਸਿਆ ਵੀ ਸੀਗਾ ਵੀ ਹੱਥ 'ਚ ਆਇਆ ਸ਼ਿਕਾਰੀ ਕਦੇ ਛੱਡਣਾ ਨਹੀਂ ਚਾਹੀਦਾ ਅਤੇ ਨੰਬਰ ਦੋ, ਬੀਤਿਆ ਸਮਾਂ ਜੋ ਬੀਤ ਗਿਆ, ਹੁਣ ਤੇਰੇ ਤੋਂ ਬੀਤ ਗਿਆ, ਮੈਂ ਤੁਰ ਗਈ ਆ, ਅਤੇ ਇਹਦੇ 'ਤੇ ਕਦੇ ਵੀ ਪਛਤਾਉਣਾ ਨਹੀਂ ਚਾਹੀਦਾ ਅਤੇ ਬਾਕੀ ਲਾਲਚ 'ਚ ਨਹੀਂ ਆਉਣਾ ਚਾਹੀਦਾ। ਮੈਂ ਤੈਨੂੰ ਕਿਹਾ ਸੀ ਵੀ ਮੇਰੇ ਢਿੱਡ ਦੇ ਵਿੱਚ ਦੋ ਹੀਰੇ ਆ, ਤੂੰ ਹੀਰਿਆਂ ਦਾ ਮਾਰਾ ਵੀ ਬੜਾ ਲਾਲਚ 'ਚ।